Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚੁਣੇ ਗਏ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਨੂੰ ਚਿੱਠੀ ਲਿਖੀ ਹੈ। ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਨੂੰ ਪੱਤਰ ਵਿੱਚ ਲਿਖ ਕੇ ਸੈਸ਼ਨ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਹੈ। ਇਸ ਚਿੱਠੀ ਵਿੱਚ ਉਹਨਾਂ ਨੇ 22 ਜੁਲਾਈ ਨੂੰ ਸ਼ੁਰੂ ਹੋਣ ਜਾ ਰਹੇ ਮਾਨਸੂਨ ਸੈਸ਼ਨ ਵਿੱਚ ਆਪਣੀ ਸ਼ਮੂਲੀਅਤ ਸੰਬੰਧੀ ਲੋੜੀਂਦੀ ਤਿਆਰੀ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਪੁਲਿਸ ਨੇ ਨਸ਼ੇ ਸਮੇਤ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਸੀ। ਹੁਣ ਇਸ ਮਾਮਲੇ ਤੇ Advocate Satbir Singh Walia ਨੇ ਇੱਕ ਵੀਡੀਓ ਜਾਰੀ ਕੀਤਾ ਹੈ। ਵੀਡੀਓ ਦੇ ਵਿੱਚ ਸਤਬੀਰ ਸਿੰਘ ਵਾਲੀਆ ਨੇ ਸੀਐਮ ਭਗਵੰਤ ਮਾਨ ਅਤੇ ਉਹਨਾਂ ਦੀ ਸਰਕਾਰ ਦੇ ਕਰਿੰਦਿਆਂ ਤੋਂ ਸਬੂਤ ਮੰਗੇ ਨੇ। ਇਸ ਵੀਡੀਓ ਵਿੱਚ ਉਹਨਾਂ ਨੇ ਪੁੱਛਿਆ ਹੈ ਕਿ ਕਿਸ ਤੋਂ ਉਹਨਾਂ ਨੇ ਨਸ਼ਾ ਖਰੀਦਿਆ ਸੀ ਜਾਂ ਉਹ ਨਸ਼ਾ ਤਸਕਰ ਜੋ ਹੈ ਉਸ ਤੋਂ ਕਿੰਨੀ ਬਰਾਮਦਗੀ ਹੋਈ ਹੈ। ਐਡਵੋਕੇਟ ਵਾਲੀਆ ਨੇ ਦਾਅਵਾ ਕੀਤਾ ਹੈ ਕਿ ਇਹ ਖਬਰਾਂ ਤੇ ਇਹ ਕਾਰਵਾਈ ਕੇਵਲ ਤੇ ਕੇਵਲ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਹੋਰ ਕੀ ਕੁਝ ਕਿਹਾ Advocate Satbir Singh Walia ਨੇ, ਆਓ ਦੇਖਦੇ ਹਾਂ।
ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਇੱਕ ਫਰਜ਼ੀ ਪਰਚਾ ਦਰਜ ਹੋਇਆ, ਜਿਸ 'ਚ ਨਸ਼ੇ ਦੀ ਬਰਾਮਦਗੀ ਵੀ, 4 ਗ੍ਰਾਮ ਨਸ਼ੇ ਦੀ ਬਰਾਮਦਗੀ ਵੀ ਦਿਖਾਈ ਗਈ ਤੇ ਇੱਕ ਡਰਾਮੇ ਨਾਲ, ਇੱਕ ਨਾਟਕੀ ਤਰੀਕੇ ਨਾਲ ਦਿਖਾਇਆ ਗਿਆ ਕਿ ਕਿਵੇਂ ਉਹਨੂੰ ਗ੍ਰਿਫਤਾਰ ਕੀਤਾ। ਤੇ ਮੈਂ ਕੁਝ ਸਵਾਲ ਇਸ ਫਰਜ਼ੀ ਪਰਚੇ ਤੇ ਇਸ ਨਾਟਕ ਨੂੰ ਐਕਸਪੋਜ਼ ਕਰਨ ਵਾਸਤੇ, ਉਜਾਗਰ ਕਰਨ ਵਾਸਤੇ ਵੀ ਇੱਕ ਝੂਠਾ ਪਰਚਾ ਹੈ ਤੇ ਪੂਰਾ ਨਾਟਕ ਇਹ ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ ਤੇ ਭਗਵੰਤ ਮਾਨ ਦੀ ਟੀਮ ਵੱਲੋਂ ਰਚਿਆ ਗਿਆ। ਤੇ ਕੁਝ ਸਵਾਲ ਮੈਂ ਜ਼ਰੂਰ ਕਰੂੰਗਾ, ਕਿਉਂਕਿ ਅਰਵਿੰਦ ਕੇਜਰੀਵਾਲ ਤਾਂ ਅੰਦਰ ਹੈ, ਖੈਰ ਸਲਾਹਾਂ ਦਿੰਦਾ ਰਹਿੰਦਾ ਉਹ ਸੰਦੀਪ ਪਾਠਕ ਨੂੰ, ਤੇ ਸੰਦੀਪ ਪਾਠਕ ਤੇ ਭਗਵੰਤ ਮਾਨ ਨੂੰ ਸਿੱਧੇ ਕੁਝ ਸਵਾਲ ਕਰੂੰਗਾ, ਕਿਉਂਕਿ ਇਹ ਸਵਾਲ ਨਾਲ ਦੀ ਨਾਲ ਐਸਐਸਪੀ ਜਲੰਧਰ ਰੂਰਲ ਨੂੰ ਵੀ ਹੋਣਗੇ, ਜਿਨ੍ਹਾਂ ਨੇ ਉਹ 5 ਗ੍ਰਾਮ ਨਸ਼ੇ ਤੇ ਜਿਹੜੀ ਹੈ ਸਿੱਧੀ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਅੱਜ ਉਹ ਕਿੱਥੇ ਨੇ, ਕਿਉਂਕਿ ਦੱਸਿਆ ਗਿਆ ਸੀਗਾ ਕਿ ਉਹਨਾਂ ਨੇ ਉਹ ਨਸ਼ਾ ਜਿਹੜਾ ਖਰੀਦਿਆ ਸੀਗਾ ਅਰੋੜੇ ਤੋਂ, ਤੇ ਅਰੋੜੇ ਨੂੰ ਗ੍ਰਿਫਤਾਰ ਕਰਕੇ ਦਿਖਾਇਆ ਗਿਆ ਸੀਗਾ। 3 ਦਿਨ ਦਾ ਪੁਲਿਸ ਰਿਮਾਂਡ ਉਹਨੂੰ ਉਹਦਾ ਮਿਲਿਆ ਤੇ ਉਹ ਤੋਂ ਬਾਅਦ ਜੋ ਮੇਰੀ ਖਬਰ ਹੈ, ਸ਼ਾਇਦ ਝੂਠੀ ਵੀ ਹੋਵੇ, ਕਿ ਉਹਨੂੰ ਜੁਡੀਸ਼ੀਅਲ ਭੇਜ ਦਿੱਤਾ ਗਿਆ। ਹੁਣ ਜਿਹਦੇ ਤੋਂ ਨਸ਼ਾ ਖਰੀਦਿਆ ਗਿਆ, ਉਹ ਤੋਂ ਕਿੰਨਾ ਕੁ ਨਸ਼ਾ ਮਿਲਿਆ ਹੁਣ ਤੱਕ, ਇਸ ਤੇ ਐਸਐਸਪੀ ਜਲੰਧਰ ਰੂਰਲ, ਐਸਐਸਪੀ ਰੂਰਲ ਜਲੰਧਰ ਸੰਦੀਪ ਪਾਠਕ, ਭਗਵੰਤ ਮਾਨ ਦੀ ਪੂਰੀ ਦੀ ਪੂਰੀ ਟੀਮ ਚੁੱਪ ਹੈ। ਇਹ ਜਵਾਬ ਲੋਕਾਂ ਨੂੰ ਦੇਣ। ਉਸ ਅਰੋੜੇ ਤੋਂ ਬਰਾਮਦਗੀ ਦੇ ਨਾਲ ਨਾਲ ਉਸ ਅਰੋੜੇ ਨੇ ਕਿਤੋਂ ਅੱਗੇ ਪਰਚੇਜ਼ ਕੀਤਾ, ਕਿਹੜਾ ਵੱਡਾ ਕਿੰਗ ਪਿਨ ਸੀ ਜਿਹਨੂੰ ਪੰਜਾਬ ਪੁਲਿਸ ਨੇ ਅਰੈਸਟ ਕੀਤਾ, ਉਹਦੇ ਬਾਰੇ ਖੁਲਾਸਾ ਜ਼ਰੂਰ ਕਰਨ, ਕਿਉਂਕਿ ਜੇ ਇਹ ਖੁਲਾਸੇ ਨਹੀਂ ਹੁੰਦੇ, ਇਹਦਾ ਮਤਲਬ ਇਹ ਗੱਲ 101% ਸਾਨੂੰ ਤਾਂ ਸੱਚੀ ਲੱਗਦੀ ਹੈ ਤੇ ਲੋਕਾਂ ਦੀ ਕਚਹਿਰੀ 'ਚ ਵੀ ਸੱਚੀ, ਉਹਨਾਂ ਨੂੰ ਜਿਹਨਾਂ ਨੂੰ ਮਾੜਾ ਮੋਟਾ ਭੁਲੇਖਾ ਵੀ ਸ਼ਾਇਦ ਇਹ ਸੱਚ ਹੋਣਾ, ਤਾਂ ਵੀ ਜਿਹੜਾ ਨਸ਼ਾ ਬਰਾਮਦ ਹੋਇਆ ਜਾਂ ਜੋ ਪਰਚਾ, ਝੂਠਾ ਪਰਚਾ ਜਿਹੜਾ ਹੈਗਾ, ਸ਼ਾਇਦ ਚੀਜ਼ਾਂ ਸੱਚ ਹੋਣਗੀਆਂ, ਉਹਨਾਂ ਦੀ ਅੱਖਾਂ ਤੋਂ ਵੀ ਪਰਦਾ ਖੁੱਲ ਜਾਏਗਾ ਕਿ ਇਹ ਸਾਰਾ ਦਾ ਸਾਰਾ ਨਾਟਕ ਰਚਿਆ ਗਿਆ ਸੀਗਾ, ਕਿਉਂਕਿ ਉਹ ਤਿੰਨ ਸਿੰਘ ਜਿਨ੍ਹਾਂ ਨੇ ਇਲੈਕਸ਼ਨ ਲੜਨ ਵਾਸਤੇ ਅਨਾਉਂਸਮੈਂਟ ਕਰਤੀ, ਉਹਨਾਂ ਤੋਂ ਡਰੀ ਹੋਈ ਹੈ ਸਰਕਾਰ। ਸੋ ਮੈਂ ਫੇਰ ਕਹਿਣਾ, ਇਹ ਪੂਰਾ ਡਰਾਮਾ, ਪੂਰਾ ਨਾਟਕ ਹੈ। ਅੱਛਾ,
ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News.